ਸਤਿ ਸ਼੍ਰੀ ਅਕਾਲ ਤੇ welcome back to my channel. ਤੇ ਸਰਬੀਆ ਤੋਂ ਵਾਪਸ ਆਉਣ ਤੋਂ ਬਾਅਦ ਦਿਲ ਦੀ ਇੱਛਾ, ਦਿਲ ਦੀ ਤਮੰਨਾ ਸੀ ਵੀ ਗੁਰੂ ਘਰ ਦੇ ਦਰਸ਼ਨ ਕਰੀਏ, ਤੇ ਇਸ ਕਰਕੇ ਮੈਂ ਪਹੁੰਚਿਆ ਹਰਿਮੰਦਰ ਸਾਹਿਬ। ਤੇ ਤੁਸੀਂ ਦੇਖ ਹੀ ਲਿਆ ਸਟੈਚੂ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦਾ। ਤੇ ਹੁਣ ਆਪਾਂ ਇਸ ਤੋਂ ਬਾਅਦ ਸਾਹਮਣੇ ਨਜ਼ਰ ਆ ਰਿਹਾ ਜਲਿਆਂਵਾਲਾ ਬਾਗ, ਲੇਕਿਨ ਇੱਧਰ ਬਾਅਦ ਵਿੱਚ ਜਾਵਾਂਗੇ, ਪਹਿਲਾਂ ਚੱਲਦੇ ਹਾਂ ਆਪਾਂ ਗੁਰੂ ਘਰ ਵੱਲ। ਤੇ ਸਾਹਮਣੇ ਨਜ਼ਰ ਆ ਰਿਹਾ Golden Temple Shri Harimander Sahib. ਤੇ ਵੈਸੇ ਤਾਂ ਪਹਿਲਾਂ ਵੀ ਇੱਕ ਵਾਰ ਆਏ ਸੀ, ਤਾਂ ਇਹਨਾਂ ਦੀ ਹਿਸਟਰੀ ਬਾਰੇ ਤਾਂ ਮੇਰੇ ਲਈ ਦੱਸਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਸਾਰੀ ਦੁਨੀਆ ਹੀ ਜਾਣਦੀ ਹੈ। ਗੋਲਡਨ ਟੈਂਪਲ ਨੂੰ ਕੌਣ ਨਹੀਂ ਜਾਣਦਾ, ਜਾਂ ਸ਼੍ਰੀ ਹਰਿਮੰਦਰ ਸਾਹਿਬ ਜੀ ਨੂੰ ਕੌਣ ਨਹੀਂ ਜਾਣਦਾ। ਤਾਂ ਸਾਹਮਣੇ ਆਊਟਸਾਈਡ ਦਾ ਦ੍ਰਿਸ਼ ਆ। ਤਾਂ ਇਸ ਤੋਂ ਬਾਅਦ ਆਪਾਂ ਪਹੁੰਚੇ ਹਾਂ ਅੰਦਰ, ਜਿੱਥੇ ਕਿ ਬੀਬੀ ਰਜਨੀ ਵਾਲੀ ਕਹਾਣੀ ਸੁਣੀ ਆ, ਗੁਰਦੁਆਰਾ ਬੇਰ ਸਾਹਿਬ, ਜਿੱਥੇ ਕਿ ਲੋਕ ਇਸ਼ਨਾਨ ਕਰਦੇ ਆ, ਉਹਨਾਂ ਦੇ ਨਾਂ 'ਤੇ ਸਰੋਵਰ ਬਣਿਆ, ਕਿਉਂਕਿ ਇੱਥੇ ਕਾਲੇ ਕਾਂ ਜਿਹੜੇ ਕਹਿੰਦੇ ਸੀ ਵੀ ਉਹ ਨਹਾ ਦਰਸ਼ਨ ਨਹਾਉਣ ਤੋਂ ਬਾਅਦ, ਯਾਨੀ ਕਿ ਇਸ਼ਨਾਨ ਕਰਨ ਤੋਂ ਬਾਅਦ ਸਫੇਦ ਹੋ ਜਾਂਦੇ ਸੀ। ਅਤੇ ਇੱਥੇ ਹੀ ਬੀਬੀ ਰਜਨੀ ਦੇ ਹਸਬੈਂਡ ਜੀ ਦਾ ਕੋਹੜ ਜਿਹੜਾ ਸੀ ਦੂਰ ਹੋਇਆ ਸੀ। ਅਤੇ ਪਿੱਛੇ ਬਾਕੀ ਤੁਸੀਂ ਸੁਣ ਹੀ ਰਹੇ ਆ, ਹਰਿਮੰਦਰ ਸਾਹਿਬ ਦੇ ਵਿੱਚ ਬਹੁਤ ਮਿੱਠਾ ਬਾਣੀ ਜਿਹੜੇ ਆ ਉਹ ਚੱਲ ਰਹੀ ਆ। ਤੇ ਸ਼੍ਰੀ ਗੁਰੂ ਰਾਮਦਾਸ ਨਿਵਾਸ ਸਥਾਨ, ਜਿੱਥੇ ਕਿ ਸੰਗਤਾਂ ਆਰਾਮ ਫਰਮਾਉਂਦੀਆਂ ਆ, ਤੇ ਉਹਦੇ ਦਰਸ਼ਨ ਕਰ ਸਕਦੇ ਆ। ਤੇ ਫਿਰ ਬਾਹਰ ਵਾਲਾ ਸਾਹਮਣੇ ਵਾਲਾ ਦਰਵਾਜ਼ਾ, ਪਰ ਇੱਥੇ ਦਰਵਾਜ਼ੇ ਤਾਂ ਚਾਰ ਆ, ਜਿਹੜੇ ਕਿ ਕਿਹਾ ਜਾਂਦਾ ਕਿ ਚਾਰੇ ਦਰਵਾਜ਼ੇ ਹਰ ਇੱਕ ਧਰਮ ਵਾਸਤੇ ਖੁੱਲ੍ਹੇ ਆ, ਇੱਥੇ ਕੋਈ ਵੀ ਆ ਜਾ ਸਕਦਾ ਆ, ਸਾਰੀ ਸੰਗਤਾਂ ਉਹਨਾਂ ਲਈ ਬਰਾਬਰ ਆ। ਤੇ ਬਾਹਰਲਾ ਦ੍ਰਿਸ਼ ਸ਼ਾਮ ਦਾ, ਜਿੱਦਾਂ ਸੰਗਤਾਂ ਬਾਹਰ ਆਨੰਦ ਲੈ ਰਹੀਆਂ, ਜਿਹੜਾ ਕਿ ਸੰਗੀਤ ਵਾਲੀ ਬਾਣੀ ਚੱਲ ਰਹੀ ਗੁਰੂ ਘਰ ਦੀ, ਉਹਦਾ ਆਨੰਦ ਲੈ ਰਹੀਆਂ, ਬੈਠੀਆਂ ਆ। ਤਾਂ ਇੱਥੇ ਤੁਹਾਨੂੰ ਵੀ ਪਤਾ ਵੀ ਬਾਹਰਲੇ ਟੂਰਿਸਟ ਬਹੁਤ ਆਉਂਦੇ ਆ। ਇਹ ਫੁਵਾਰਾ ਬੜਾ ਮਨਮੋਹਣਾ ਦ੍ਰਿਸ਼ ਆ। ਤਾਂ ਇਸ ਤੋਂ ਬਾਅਦ ਫਿਰ ਆਪਾਂ ਚੱਲ ਪਏ ਹਾਂ ਦੁਬਾਰਾ ਆ ਗਏ ਮਾਰਕੀਟ, ਜਿੱਥੇ ਕਿ ਸੰਗਤਾਂ ਆਪਣੇ ਜ਼ਰੂਰਤ ਦਾ ਸਮਾਨ ਵੀ ਲੈਂਦੀਆਂ ਘਰਾਂ ਨੂੰ ਲਿਜਾਣ ਵਾਸਤੇ। ਤਾਂ ਅੱਗੇ ਚੱਲਦੇ ਹਾਂ, ਤਾਂ ਇੱਕ ਚੀਜ਼ ਰਹਿ ਗਈ ਸੀ, ਜਿਹੜਾ ਕਿ ਆਪਾਂ ਗੁਰੂ ਘਰ ਦਾ ਲੰਗਰ ਜਿੱਥੇ ਚੱਲਦਾ ਆ, ਉਹ ਚੀਜ਼ ਵੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ। ਤੇ ਇਹ ਦੇਖ ਲਓ, ਇੱਥੇ ਸੰਗਤਾਂ ਜਿਹੜੇ ਕਿ ਹਰ ਦਿਨ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਇੱਥੇ ਫਰੀ ਫੂਡ ਯਾਨੀ ਕਿ ਲੰਗਰ ਦੀ ਸੇਵਾ ਚੱਲਦੀ ਆ, ਅਤੇ ਲੋਕ ਬਹੁਤ ਸ਼ਰਧਾ ਨਾਲ ਸੇਵਾ ਕਰਦੇ ਆ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਕਰਨਾ। Thanks for watching, thank you very much.